ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਤੁਹਾਡੇ ਕੋਲ ਇੱਕ ਖਬਰ ਜੋ ਕਿ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਕਲਿਆਣ ਦੀ ਹੈ, ਜਿਨ੍ਹਾਂ ਮਾਪਿਆਂ ਦਾ ਪੁੱਤਰ ਰੂਸ ਦੇ ਵਿੱਚ ਗੁੰਮ ਹੋ ਗਿਆ ਹੈ। ਮਾਪਿਆਂ ਵੱਲੋਂ ਇੱਕ ਗੁਹਾਰ ਲਾਈ ਜਾ ਰਹੀ ਹੈ, ਜਿਨ੍ਹਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਹੈ। ਉਹਨਾਂ ਵੱਲੋਂ ਗੁਹਾਰ ਹੈ ਕਿ ਉਹਨਾਂ ਦੇ ਵਿਛੜੇ ਪੁੱਤ ਨੂੰ, ਗੁੰਮ ਹੋਏ ਪੁੱਤ ਨੂੰ ਲੱਭਿਆ ਜਾਵੇ। ਥੱਕ ਹਾਰੇ ਮਾਪੇ ਨੇ ਇੱਕ ਗੁਹਾਰ ਲਾਈ ਹੈ। ਕਿਰਪਾ ਕਰਕੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਤੁਹਾਡਾ ਇੱਕ ਇੱਕ ਸ਼ੇਅਰ ਕਿਸੇ ਬੇਚਾਰ ਬੇਸਹਾਰਾ ਮਾਪਿਆਂ ਦਾ ਪੁੱਤਰ ਮਿਲਾਉਣ ਦੇ ਵਿੱਚ ਮਦਦ ਕਰੇਗਾ।
ਦੋ ਦੇਸ਼ਾਂ ਦੇ ਯੁੱਧ ਨੇ ਸੁੰਨਾ ਕੀਤਾ ਇੱਕ ਘਰ। ਰੂਸ ਤੇ ਯੂਕਰੇਨ ਦੇ ਯੁੱਧ ਦਾ ਸੇਕ ਪਹੁੰਚਿਆ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਕਲਿਆਣ, ਜਿੱਥੋਂ ਦਾ ਇੱਕ ਨੌਜਵਾਨ ਪਰਿਵਾਰ ਦਾ ਪੇਟ ਪਾਲਣ ਦੇ ਲਈ ਵਿਦੇਸ਼ੀ ਧਰਤੀ ਤੇ ਗਿਆ ਤੇ ਮੁੜ ਅੱਜ ਤੱਕ ਨਹੀਂ ਆਇਆ। ਪਿਛਲੇ 1 ਸਾਲ ਤੋਂ ਘਰ ਦੇ ਗੇਟ ਵੱਲ ਟਿਕ-ਟਿਕੀ ਲਗਾਈ ਬੈਠੀ ਹੈ ਉਸ ਦੀ ਮਾਂ ਤੇ ਬੁੱਢਾ ਬਾਪ ਬੁੱਧ ਸਿੰਘ ਦੀ ਕਿਸੇ ਉੱਗ ਸੁੱਗ ਦੀ ਉਡੀਕ ਵਿੱਚ ਬੇਉਮੀਦ ਹੋਇਆ ਬੈਠਾ। ਲਾਪਤਾ ਨੌਜਵਾਨ ਬੁੱਧ ਰਾਮ ਸਿੰਘ ਦੇ ਪਿਤਾ ਗੁਰਮੇਲ ਸਿੰਘ ਨੇ ਦੱਸਿਆ ਕਿ 26 ਮਾਰਚ 2024 ਦਾ ਉਹ ਦਿਨ ਜਦੋਂ ਬੁੱਧ ਰਾਮ ਸਿੰਘ ਆਪਣੇ ਘਰੇ ਆਪਣੀ ਮਾਂ ਸ਼ਿੰਦਰਪਾਲ ਕੌਰ ਨਾਲ ਫੋਨ ਤੇ ਗੱਲ ਕਰਦਾ ਹੈ ਕਿ ਉਹ ਬਾਰਡਰ ਵੱਲ ਚੱਲਿਆ ਤੇ 15-16 ਦਿਨਾਂ ਦੇ ਬਾਅਦ ਮੁੜ ਤੁਹਾਡੇ ਨਾਲ ਗੱਲ ਕਰੇਗਾ। ਉਹ ਚੰਦਰੇ 15-16 ਦਿਨ ਸਾਲ ਦੇ ਵਿੱਚ ਬੀਤ ਗਏ ਤੇ ਮੁੜ ਕੇ ਬੁੱਧ ਰਾਮ ਸਿੰਘ ਦਾ ਘਰੇ ਨਾ ਕੋਈ ਫੋਨ ਤੇ ਨਾ ਕੋਈ ਅਤਾ ਪਤਾ। ਆਰਥਿਕ ਪੱਖੋਂ ਅਤੀ ਕਮਜ਼ੋਰ ਬੁੱਧ ਰਾਮ ਸਿੰਘ ਦਾ ਪਰਿਵਾਰ ਚਾਰੇ ਪਾਸੇ ਹੀਲੇ ਕਰਕੇ ਆਖਿਰ ਹੰਭ ਹਾਰ ਸਰਕਾਰੇ ਦਰਬਾਰੇ ਅਪੀਲਾਂ ਪਾ ਬੈਠ ਗਿਆ ਕਿ ਕੋਈ ਜਾਵੋ ਤੇ ਉਹਨਾਂ ਦੇ ਹੋਣਹਾਰ ਪੁੱਤਰ ਬੁੱਧ ਰਾਮ ਸਿੰਘ ਨੂੰ ਮੋੜ ਲਿਆਵੋ।
ਪਰਿਵਾਰ ਸਰਕਾਰਾਂ ਵੱਲ ਦੇਖ ਰਿਹਾ ਹੈ, ਪਰਿਵਾਰ ਸਮਾਜ ਸੇਵੀ ਲੋਕਾਂ ਵੱਲ ਦੇਖ ਰਿਹਾ ਹੈ, ਪਰਿਵਾਰ ਹਮਾਇਤੀਆਂ ਵੱਲ ਦੇਖ ਰਿਹਾ ਹੈ ਕਿ ਕੋਈ ਤਾਂ ਬੁੱਧ ਰਾਮ ਸਿੰਘ ਦਾ ਅਤਾ ਪਤਾ ਦੱਸ ਦੇ, ਕੋਈ ਤਾਂ ਰੂਸ ਤੋਂ ਕਦੇ ਚੰਗਾ ਫੋਨ ਆਵੇ ਕਿ ਤੁਹਾਡਾ ਪੁੱਤਰ ਸੁਖੀ ਸਲਾਮਤ ਤੁਹਾਡੇ ਕੋਲ ਆ ਰਿਹਾ ਹੈ। ਇਹ ਦਿਨ ਉਡੀਕਦਾ ਉਡੀਕਦਾ ਪਰਿਵਾਰ ਬੇਆਸ ਤੇ ਬੇਉਮੀਦ ਹੋਇਆ ਦਰਵਾਜ਼ੇ ਵੱਲ ਤੱਕ ਰਿਹਾ ਹੈ। ਤਾਂ ਬੋਲ ਦੋ, ਇਹੀ ਗੱਲ। ਹਾਂ, ਉੱਚੀ।
ਤੇ ਸਾਡਾ ਬੇਟਾ ਜੀ ਰਸੀਆ ਦੇ ਵਿੱਚ ਭਰਤੀ ਹੋਇਆ ਸੀਗਾ ਜੀ। ਮੇਰਾ ਗੁਰਮੇਲ ਸਿੰਘ ਆ, ਬੁੱਧਰਾਮ ਸਿੰਘ ਮੇਰਾ ਬੇਟਾ ਜੀ। ਤੇ ਰਸੀਆ ਦੇ ਵਿੱਚ 3 ਸਾਲ ਹੋ ਗਿਆ ਜੀ ਇਹਨੂੰ ਭਰਤੀ ਹੋਏ ਨੂੰ। 3 ਮਹੀਨੇ ਸਾਡੇ ਨਾਲ ਗੱਲ ਹੁੰਦੀ ਰਹੀ ਜੀ, 1 ਮਹੀਨੇ ਦੀ ਤਨਖਾਹ ਵੀ ਭੇਜੀ ਉਹਨਾਂ ਨੇ। ਉਸ ਤੋਂ ਬਾਅਦ ਜੀ ਸਾਡੀ 9 ਮਹੀਨੇ ਹੋ ਗਏ ਜੀ, ਕੋਈ ਗੱਲਬਾਤ ਨਹੀਂ ਹੋਈ। ਅਸੀਂ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਇੰਡੀਆ ਸਰਕਾਰ ਨੂੰ ਤੇ ਸਾਰੇ ਹੋਰ ਪ੍ਰਸ਼ਾਸਨ ਨੂੰ ਵੀ ਬੇਨਤੀ ਕਰ ਰਹੇ ਹਾਂ ਜੀ ਕਿ ਸਾਡੇ ਬੱਚੇ ਨਾਲ ਗੱਲ ਕਰਾਈ ਜਾਵੇ ਤੇ ਸਾਨੂੰ ਬੱਚਾ ਮਿਲਾਇਆ ਜਾਵੇ ਜਲਦੀ।
ਗਰੀਬੀ ਤਾਂ ਜੀ ਤੁਸੀਂ ਦੇਖ ਹੀ ਲਈ ਜੀ ਹੁਣ ਸਾਨੂੰ।
ਹਾਂ।